ਲਗਾਤਾਰ ਪਹਾੜਾਂ ਦੇ ਵਿੱਚ ਹੋ ਰਹੀ ਮੀਂਹਬਾਰੀ ਦੇ ਨਾਲ ਜਿੱਥੇ ਕਿ ਇੱਕ ਪਾਸੇ ਮੌਸਮ ਸੁਹਾਵਣਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਪੰਜਾਬ ਸੂਬੇ ਦੇ ਲਈ ਕਿਤੇ ਨਾ ਕਿਤੇ ਖਤਰਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਬੀਤੇ 24 ਘੰਟਿਆਂ ਦੇ ਵਿੱਚ ਬਿਆਸ ਦਰਿਆ 'ਚ 17,000 ਕਿਊਸਕ ਪਾਣੀ ਦਾ ਪੱਧਰ ਵਧਣ ਦਾ ਜੋ ਹੈ ਪੂਰੀ ਜਾਣਕਾਰੀ ਡਾਟਾ ਸਾਹਮਣੇ ਆ ਰਿਹਾ ਹੈ। ਉੱਥੇ ਹੀ ਕਾਫੀ ਜ਼ਿਆਦਾ ਡਰਾ ਦੇਣ ਵਾਲੇ ਅੰਕੜੇ ਨੇ, ਕਿਉਂਕਿ ਲਗਾਤਾਰ ਜਿੱਥੇ ਕਿ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਪੌਂਗ ਡੈਮ ਦੇ ਵੀ ਗੇਟ ਖੋਲ੍ਹੇ ਗਏ ਨੇ ਅਤੇ ਲਗਾਤਾਰ ਬਾਰਿਸ਼ ਦੇ ਕਾਰਨ ਮੌਨਸੂਨ ਸੀਜ਼ਨ ਦੇ ਵਿੱਚ ਇਹ ਕਾਫੀ ਜ਼ਿਆਦਾ ਡਰਾ ਦੇਣ ਵਾਲੇ ਅੰਕੜੇ ਸਾਹਮਣੇ ਆ ਰਹੇ ਨੇ, ਜਿੱਥੇ ਕਿ 24 ਘੰਟਿਆਂ ਦੇ ਅੰਦਰ ਹੀ, 24 ਘੰਟਿਆਂ ਦੇ ਅੰਦਰ ਅੰਦਰ 17,000 ਕਿਊਸਿਕ ਪਾਣੀ ਦਾ ਪੱਧਰ ਜੋ ਹੈ ਬਿਆਸ ਦਰਿਆ ਦੇ ਵਿੱਚ ਵੱਧ ਚੁੱਕਿਆ ਹੈ। ਜਿੱਥੇ ਕਿ ਇਸ ਦੇ ਬਾਰੇ ਜਦ ਬਾਤ ਗੱਲਬਾਤ ਕੀਤੀ ਗਈ ਅਧਿਕਾਰੀ ਦੇ ਨਾਲ, ਤਾਂ ਉਹਨਾਂ ਨੇ ਇਸ ਪੂਰੇ ਅੰਕੜੇ ਦੇ ਬਾਰੇ ਵਜ੍ਹਾ ਦੱਸੀ ਹੈ ਅਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ ਲਗਾਤਾਰ ਇਹ ਅੰਕੜੇ ਜੋ ਨੇ ਕਾਫੀ ਜ਼ਿਆਦਾ ਡਰਾ ਦੇਣ ਵਾਲੇ ਨੇ ਅਤੇ ਪਾਣੀ ਦਾ ਵਾਧਾ ਪੱਧਰ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੱਕ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਫਿਲਹਾਲ ਇਹ ਜੋ ਅੰਕੜੇ ਨੇ, ਤਸਵੀਰਾਂ ਨੇ, ਉਹ ਬਿਆਸ ਦਰਿਆ ਦੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ ਹੈ। 17,000 ਕਿਊਸਿਕ ਪਾਣੀ ਦੀ ਆਮਦ ਬੀਤੇ 24 ਘੰਟਿਆਂ ਦੇ ਵਿੱਚ ਹੋ ਚੁੱਕੀ ਹੈ। ਇਸ ਸੀਜ਼ਨ ਦੀ ਰਿਕਾਰਡ ਪਾਣੀ ਆਮਦ ਦਰਜ ਕੀਤੀ ਗਈ ਹੈ। ਉੱਥੇ ਹੀ ਬਿਆਸ ਦੇ ਤੈਨਾਤ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਉਮੇਦ ਸਿੰਘ ਨੇ ਦੱਸਿਆ ਕਿ ਬੀਤੇ 2 ਦਿਨ ਤੋਂ 740 ਦੀ ਗੇਜ ਦੇ ਨਾਲ ਬਿਆਸ ਦਰਿਆ ਦੇ ਵਿੱਚ ਯੈਲੋ ਅਲਰਟ ਜਾਰੀ ਸੀ ਅਤੇ ਅੱਜ ਸਵੇਰ ਤੋਂ ਹੌਲੀ-ਹੌਲੀ ਕਰਕੇ ਬਿਆਸ ਦਰਿਆ ਦਾ ਪੱਧਰ ਹੋਰ ਵਧਣਾ ਸ਼ੁਰੂ ਹੋ ਗਿਆ।
ਇਸ ਸਮੇਂ ਮੇਰੇ ਨਾਲ ਗੇਜ ਰੀਡਰ ਮੌਜੂਦ ਨੇ ਉਮੇਦ ਸਿੰਘ। ਉਮੇਦ ਜੀ, ਕੱਲ ਜਿਵੇਂ ਕਿ ਪਰਸੋਂ ਤੋਂ ਯੈਲੋ ਅਲਰਟ ਚੱਲ ਰਿਹਾ ਸੀਗਾ, ਕੱਲ ਵੀ ਉਹ ਸਥਿਤੀ ਸੀਗੀ, ਅੱਜ ਹੁਣ ਜਿਹੜੀ ਤਾਜ਼ਾ ਹੈਗੀ ਆ 740 ਤੱਕ ਤੇ ਚੱਲ ਰਿਹਾ ਸੀਗਾ ਕੱਲ ਤੇ ਪਰਸੋਂ ਬਿਆਸ ਦਰਿਆ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਦਾ ਜਿਹੜਾ ਤਾਜ਼ਾ ਪੱਧਰ ਹੈਗਾ ਉਹ ਕੀ ਹੈਗਾ, ਕਿੰਨੇ ਹਜ਼ਾਰ ਜਾਂ ਕਿੰਨੇ ਕਿਊਸਿਕ ਪਾਣੀ ਜਿਹੜਾ ਹੁਣ ਡਿਸਚਾਰਜ ਹੋ ਰਿਹਾ?
ਇਸ ਵੇਲੇ ਜਿਹੜਾ ਮੌਕੇ ਦੀ ਰਿਪੋਰਟ ਚੱਲਦੀ ਪਈ ਹੈ ਆਪਣੇ 3 ਵਜੇ ਦੀ, ਉਹ ਹੈ 740.60 ਤੇ ਡਿਸਚਾਰਜ ਬਣਦਾ ਜੀ 1,22,000 ਲਗਭਗ ਜੀ।
ਲਗਭਗ?
ਹਾਂਜੀ।
ਠੀਕ ਹੈ। ਇਹ ਜਿਹੜਾ 740 ਦੇ ਉੱਤੇ ਕੋਈ ਦਰਸ਼ਕਾਂ ਨੂੰ ਵੀ ਪਤਾ ਲੱਗ ਜੇ ਕਿ 1,05,000 ਜਾਂ ਕਿੰਨਾ ਨੈਟ ਕਿੰਨਾ ਬਣਦਾ ਉਹ ਯੈਲੋ ਅਲਰਟ ਜਿਹੜਾ ਸੀ?
ਯੈਲੋ ਅਲਰਟ ਤਾਂ ਆਪਣਾ 740.00 ਤੇ ਸ਼ੁਰੂ ਹੈ ਜੀ, ਤੇ ਉਸ ਤੋਂ ਮਤਲਬ ਇਸ ਵੇਲੇ ਅਸੀਂ ਕਹਿ ਸਕਦੇ ਹਾਂ ਕਿ ਲਗਭਗ ਅੱਧਾ ਫੁੱਟ ਯੈਲੋ ਅਲਰਟ ਤੋਂ ਅੱਪ ਪਾਣੀ ਚੱਲਦਾ ਪਿਆ ਜੀ।
0.6 ਮਤਲਬ 6 ਪੁਆਇੰਟ ਜਿਹੜੇ ਉੱਪਰ ਆ ਗਏ ਹੁਣ।
ਹਾਂਜੀ।
ਤੇ 41 ਟੱਚ ਕਰੂਗਾ ਤੇ 4 ਪੁਆਇੰਟ ਹੈਗੇ ਉੱਤੇ।
ਹਾਂਜੀ ਹਾਂਜੀ।
ਠੀਕ ਹੈ।
4 ਪੁਆਇੰਟ ਜਿਹੜੇ ਮਤਲਬ 41 ਤੋਂ ਹੇਠਾਂ ਨਾ, ਜਦੋਂ 4 ਪੁਆਇੰਟ ਅੱਪ ਹੋ ਗਏ ਤਾਂ ਫਿਰ 41 ਹੋ ਸਕਦਾ ਜੀ।
ਹੋ ਸਕਦਾ। ਤੇ ਜਿਸ ਤਰ੍ਹਾਂ ਦੀ ਰਫ਼ਤਾਰ ਹੈਗੀ ਆ, ਜਿਸ ਤਰ੍ਹਾਂ ਦੀ ਆਮਦ ਲਗਾਤਾਰ ਪਾਣੀ ਦੀ ਇੱਥੇ ਹੁੰਦੀ ਜਾ ਰਹੀ ਆ, ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ, ਉਹਨੂੰ ਕੀ ਅੰਦਾਜ਼ਾ ਕੀ ਹੈ? ਕਿਉਂਕਿ ਤੁਸੀਂ ਲੰਬਾ ਸਮਾਂ ਇੱਥੇ ਨੌਕਰੀ ਕੀਤੀ ਹੈ ਔਰ ਤੁਹਾਡਾ ਇੱਕ ਤਜਰਬਾ, ਆਪਣਾ ਨਿੱਜੀ ਤਜਰਬਾ ਵੀ ਜਿਹੜਾ ਹੈਗਾ ਉਹ ਵੀ ਕੰਮ ਕਰਦਾ ਹੈਗਾ।
ਚਲੋ ਇਹ ਤਾਂ ਗੱਲ ਠੀਕ ਹੈ, ਪਰ ਜੀ ਇਹ ਕੁਦਰਤ ਦੇ ਰੰਗ ਨਹੀਂ ਦੇ ਬਾਰੇ ਅਸੀਂ ਕੁਛ ਨਹੀਂ ਤੱਕ ਕਹਿ ਸਕਦੇ ਕਿ ਪਾਣੀ ਘਟੂਗਾ ਜਾਂ ਵਧੂਗਾ। ਅਸੀਂ ਤੇ ਉਹ ਕਹਿੰਦੇ ਆ ਵੀ ਇੱਥੇ ਪਾਣੀ ਆਪਣਾ ਜਿਹੜਾ ਰੁਕ ਜਾਵੇ ਤਾਂ ਉਹ ਠੀਕ ਹੈ। ਬਾਕੀ ਹੁਣ ਇਹ ਤਾਂ ਮੌਕੇ ਦੇ ਹਿਸਾਬ ਨਾਲ ਪਤਾ ਲੱਗੂਗਾ ਜੀ, ਘਟਦਾ ਜਾਂ ਵੱਧਦਾ ਜੀ।
ਖੈਰ, ਉਸ ਤੇ ਸਪਸ਼ਟ ਕੁਝ ਨਹੀਂ ਕਿਹਾ ਜਾ ਸਕਦਾ ਫਿਲਹਾਲ।
ਹਾਂਜੀ, ਫਿਲਹਾਲ ਕੋਈ ਵੀ ਮਤਲਬ ਸਹੀ ਜਾਣਕਾਰੀ ਅੱਗੇ ਬਾਰੇ ਅਸੀਂ ਨਹੀਂ ਦੇ ਸਕਦੇ।
ਇੱਕ ਗੇਜ ਮੀਟਰ ਨੂੰ ਤਰਤੀਬਵਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਵਾਰ ਕਿ ਜੋ ਇਸ ਸਮੇਂ ਮੌਜੂਦਾ ਸਥਿਤੀ ਹੈਗੀ ਹੈ, ਜਿਵੇਂ ਗੇਜ ਰੀਡਰ ਵੱਲੋਂ ਹੁਣੇ ਦੱਸਿਆ ਗਿਆ ਹੈਗਾ ਕਿ 740.60 ਦੀ ਗੇਜ ਚੱਲ ਰਹੀ ਹੈ ਇਸ ਸਮੇਂ। ਜੋ ਮੌਜੂਦਾ ਹਾਲਾਤ ਨੇ, 740 ਦੇ ਉੱਤੇ ਯੈਲੋ ਅਲਰਟ ਹੈ ਜੋ ਹੁਣ ਪਾਰ ਹੋ ਚੁੱਕਾ ਹੈ। 741 ਦੇ ਨਜ਼ਦੀਕ ਪਾਣੀ ਦਾ ਪੱਧਰ, ਤਾਜ਼ਾ ਹਾਲਾਤ ਜਿਹੜੇ ਹੈਗੇ ਆ ਉਹ ਅਜਿਹੇ ਬਣੇ ਹੋਏ ਨੇ ਕਿ 741 ਦੇ ਨਜ਼ਦੀਕ ਜਿਹੜਾ ਪਾਣੀ ਦਾ ਪੱਧਰ ਉਹ ਟੱਚ ਹੋਣ ਵਾਲਾ ਹੈ। ਤੇ ਉਸ ਤੋਂ ਅੱਗੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ 744 ਦੇ ਉੱਤੇ ਜਿਹੜਾ ਹੈ ਗੇਜ ਦੇ ਅਨੁਸਾਰ ਰੈੱਡ ਅਲਰਟ ਜਿਹੜਾ ਹੈਗਾ ਹੈ ਉਹ ਸ਼ੁਰੂ ਹੋ ਜਾਂਦਾ ਹੈ। 2023 ਦੀ ਜੇਕਰ ਗੱਲ ਕਰੀਏ ਤਾਂ ਉਸ ਸਮੇਂ ਦੇ ਵਿੱਚ ਰੈੱਡ ਅਲਰਟ ਵੀ ਇੱਥੇ ਕ੍ਰਾਸ ਹੋ ਗਿਆ ਸੀਗਾ ਔਰ ਉਸ ਤੋਂ ਵੀ 1 ਫੁੱਟ ਜਿਹੜਾ ਪਾਣੀ ਸੀਗਾ ਉਹ ਉੱਪਰ ਦਰਜ ਕੀਤਾ ਗਿਆ ਸੀਗਾ। ਔਰ ਹੁਣ ਦੇ ਜੋ ਤਾਜ਼ਾ ਹਾਲਾਤ ਹੈਗੇ ਆ, ਉਸ ਦੇ ਅਨੁਸਾਰ ਲਗਾਤਾਰ ਪਾਣੀ Beas ਦਰਿਆ ਦੇ ਵਿੱਚ ਜਿਹੜਾ ਹੈਗਾ ਵੱਧਦਾ ਹੋਇਆ ਦਰਜ ਕੀਤਾ ਜਾ ਰਿਹਾ ਹੈ। 24, 48 ਜਾਂ 72 ਘੰਟਿਆਂ ਦੇ ਪਿਛਲਿਆਂ ਦੀ ਗੱਲ ਕਰੀਏ ਤਾਂ ਕਿਤੇ ਵੀ ਜਿਹੜਾ ਪਾਣੀ ਦਾ ਲੈਵਲ ਹੈਗਾ ਉਹ 0.1 ਵੀ ਘਟਣ ਦੀ ਬਜਾਏ ਲਗਾਤਾਰ ਵੱਧ ਹੀ ਰਿਹਾ ਹੈ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ ਪ੍ਰਿੰਸ, Beas.